ਪੰਜਾਬ ਸਰਕਾਰ ਵੱਲੋਂ ਲਗਾਈ ਗਈ ਸੜਕ ਸੁਰੱਖਿਆ ਫੋਰਸ ਜੋ ਰੋਜ਼ਾਨਾ ਅਨੇਕਾਂ ਲੋਕਾਂ ਦੀਆਂ ਜਾਨ ਜਾਨਾਂ ਨੂੰ ਬਚਾ ਰਹੀ ਹੈ ਇਸ ਮਾਣਾ ਵਿੱਚ 30 ਕਿਲੋਮੀਟਰ ਤੱਕ ਇਹ ਗੱਡੀਆਂ ਨੂੰ ਤੁਹਾਨੂੰ ਸੜਕਾਂ ਤੇ ਦਿਖਾਈ ਦੇਣਗੀਆਂ ਇਹ ਗੱਡੀਆਂ 24 ਘੰਟੇ ਲੋਕਾਂ ਦੀ ਸੁਰੱਖਿਆ ਲਈ ਤਿਆਰ ਬਰ ਤਿਆਰ ਹਨ ਇਨ੍ਹਾਂ ਗੱਡੀਆਂ ਵਿੱਚ ਦੋ ਮੁਲਾਜ਼ਮ ਪੁਰਸ਼ ਅਤੇ ਦੋ ਲੇਡੀ ਪੁਲਿਸ ਮੁਲਾਜ਼ਮ ਸੇਵਾ ਨਿਭਾ ਰਹੇ ਹਨ ਤੇ ਕੋਈ ਵੀ ਸੜਕ ਤੇ ਹਾਦਸਾ ਹੁੰਦਾ ਹੈ ਤਾਂ ਤੁਸੀਂ 112 ਨੰਬਰ ਤੇ ਫੋਨ ਕਰ ਸਕਦੇ ਹੋ ਜੋ ਮੋਹਾਲੀ ਹੈੱਡ ਆਫਿਸ ਵਿੱਚ ਇਤਲਾਹ ਕਰਕੇ ਗੱਡੀ ਨੂੰ ਸੂਚਿਤ ਕਰਕੇ ਦੁਰਘਟਨਾ ਵਾਲੀ ਥਾਂ ਦੇ ਨਜ਼ਦੀਕ ਵਾਲੇ ਗੱਡੀ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ ਜੋ ਗੱਡੀ ਮੌਕੇ ਤੇ ਪਹੁੰਚ ਜਾਂਦੀ ਹੈ ਸੜਕ ਸੁਰੱਖਿਆ ਫੋਰਸ ਕਰਮੀ ਜਗਦੀਸ਼ ਕੁਮਾਰ ਗੁਰਪ੍ਰੀਤ ਘਰ ਆਸ਼ੂ ਤੇ ਆਸ਼ੂ ਕੌਰ ਤੇ ਦਲਬੀਰ ਸਿੰਘ ਨੇ ਦੱਸਿਆ ਕਿ ਗੱਡੀ ਵਿੱਚ ਸੀਸੀਟੀਵੀ ਕੈਮਰੇ ਇੱਕ ਪਾਣੀ ਦਾ ਰੈਬਰ ਤੇ ਟ੍ਰੈਫਿਕ ਨੂੰ ਸਾਈਡ ਕਰਨ ਲਈ ਟ੍ਰੈਫਿਕ ਬੋਰਡ ਲੱਗੇ ਹੋਈ ਹੈ ਜੇਕਰ ਕੋਈ ਟਰੱਕ ਜਾਂ ਹੋਰ ਵੀਕਲ ਸੜਕ ਤੇ ਖਰਾਬ ਖੜਾ ਦਿਖਾਈ ਦਿੰਦਾ ਹੈ ਤਾਂ ਉਸ ਨੂੰ ਵੀ ਸਾਈਡ ਤੇ ਕੀਤਾ ਜਾਂਦਾ ਹੈ ਸਾਡਾ ਮਕਸਦ ਹੈ ਕਿ ਵੱਧ ਤੋਂ ਵੱਧ ਲੋਕਾਂ ਦੀ ਜਾਨ ਨੂੰ ਬਚਾਇਆ ਜਾ ਸਕੇ ਸਮਾਣਾ ਤੋਂ ਕਲਾਸ਼ਮਾ ਦੇ ਨਾਲ ਨੂਰੀ ਬਾਂਸਾ ਦੀ ਰਿਪੋਰਟ ਐਡੀ ਕਨਸਟੇਬਲ ਆਸ਼ੂ ਆਸ਼ੂ ਹਾਂਜੀ ਕੀ ਪ੍ਰਸੰਟੀ ਇਹ ਗੱਡੀ ਚ ਰੱਖੀ ਹੈ ਸਰਕਾਰ ਵੱਲੋਂ ਸਰਕਾਰ ਵੱਲੋਂ ਜਿੱਦਾਂ ਇ ਗੱਡੀ ਦੇ ਵਿੱਚ ਹਨਾ ਰੈਬਰ ਵਗੈਰਾ ਸਪੀਕਰ ਵਗੈਰਾ ਕੈਮਰਾ ਪੂਰਾ ਰਿਕਾਰਡ ਕੀਤਾ ਜਾਂਦਾ ਕੋਈ ਵੀ ਹਾਸਾ ਹੁੰਦਾ ਸੜਕ ਤੇ ਪੂਰਾ ਉਹਨੂੰ ਐਨ ਸੀਗਨੀਫੀਕੈਂਟਲੀ ਮਤਲਬ ਕੈਮਰਾ ਰਿਕਾਰਡ ਕਰਤੇ ਹੁੰਦਾ ਵਰਕਿੰਗ ਠੀਕ ਹੈ ਤੇ ਰੈਬਰ ਪਾਣੀ ਪਾਣੀ ਦੀ ਪੀਣ ਦੀ ਫੈਸਿਲਿਟੀਆਂ ਆ ਕੋਈ ਵੀ ਹਾਸਾ ਹੋਵੇ ਪਾਣੀ ਜ਼ਰੂਰ ਤਾਂ ਫਰਸਟ ਏਡ ਕਿਟ ਰੱਖੀ ਹੋਈ ਆ ਫਰਸਟ ਏਡ ਕਿਟ ਦੀ ਜ਼ਰੂਰਤ ਹੈ ਮੇਰਾ ਨਾਮ ਸਰ ਹੈ ਲੇਡੀ ਕਾਂਸਟੇਬਲ ਗੁਰਪ੍ਰੀਤ ਕੌਰ ਹਾਂ ਗੁਰਪ੍ਰੀਤ ਕੌਰ ਦੀ ਤੇਰੀ ਸਰਕਾਰ ਦੀ ਸਕੀਮ ਦੇ ਲਈ ਚਲਾਈ ਹੈ ਐਸਐਸਐਫ ਹਾਂਜੀ ਸੁਰੱਖਿਅਤ ਸਫਤਤਾ ਲਈ ਹਾਂਜੀ ਮਹਿੰਮ ਦੇ ਤਹਿਤ ਕੀ ਡਿਊਟੀ ਤੇ ਕਿੰਨੇ ਕੁ ਮਰੀਜ਼ ਤੁਹਾਡੇ ਕੋਲ ਔਰ ਕਿੰਨੀਆਂ ਕੁ ਬੁੱਢੀਆਂ ਹਾਂ ਤੁਹਾਡੇ ਲੱਗੀ ਹੋਈਆਂ ਸਰ ਹੁਣ ਤੱਕ ਸਾਡੇ ਕੋਲ 6-7 ਮਰੀਜ਼ ਆ ਚੁੱਕੇ ਨੇ ਤੇ ਅਸੀਂ ਉਹਨਾਂ ਨੂੰ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਫਰਸਟ ایڈ ਦਿੱਤੀ ਤੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਮੌਕੇ ਤੇ ਮਤਲਬ ਮੇਨ ਕੰਮ ਸਾਡਾ ਸਿਰ ਇਹੀ ਆ ਕਿ ਮਰੀਜ਼ ਨੂੰ ਬਚਾਣਾ ਕਿ ਜੋ ਪੰਜਾਬ ਦੇ ਵਿੱਚ ਐਕਸੀਡੈਂਟਾਂ ਦੀ ਤਦਾਰ ਜਿਸ ਹਿਸਾਬ ਨਾਲ ਮੌਤਾਂ ਹੋ ਰਹੀਆਂ ਜੋ ਐਕਸੀਡੈਂਟ ਦੇ ਥਰੂ ਜਿੰਨੀਆਂ ਮੌਤਾਂ ਹੁੰਦੀਆਂ ਉਹਨਾਂ ਦੀ ਕੁਆਂਟੀਟੀ ਨੂੰ ਘਟਾਉਣਾ ਇਹ ਜਿਹੜੀ ਐਸਐਸਐਫ ਦੀ ਮੁਹਿੰਮ ਚਲਾਈ ਆ ਇਹਦਾ ਮੇਨ ਮਕਸਦ ਇਹ ਹੀ ਆ ਕਿ ਜੋ ਜੋ ਐਕਸੀਡੈਂਟ ਨਾਲ ਮੌਤਾਂ ਹੁੰਦੀਆਂ ਉਹਨਾਂ ਦੀ ਸੰਖਿਆ ਨੂੰ ਘਟਾਉਣਾ ਜ਼ੀਰੋ ਲੈਵਲ ਤੇ ਕਰਨਾ ਮੇਰਾ ਨਵੀਂ ਕਾਂਸਟੇਬਲ ਦਲਵੀਰ ਸਿੰਘ ਦਲਵੀਰ ਸਿੰਘ ਜਿਹੜੀ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਹਾਂਜੀ ਇਨਫਰਾਸਟ੍ਰਕਚਰ ਚਾ ਵੀ ਆਂ ਤੇ ਚਲਾਈ ਹੈ ਹਾਂਜੀ ਕੀ ਕਹਿਣਾ ਚਾਹੁੰਦੇ ਕੀ ਤੁਸੀਂ ਕਰ ਲੋਕਾਂ ਵਾਸਤੇ ਕੀ ਫਾਇਦਾ ਬੰਦ ਕਰ ਦੋ ਇਹਦੇ ਨਾਲ ਨਾ ਜੋ ਸਰਕਾਰ ਨੇ ਚਲਾਈ ਹੈ ਜੀ ਮੁਹਿੰਮਾ ਐਸਐਸਐਫ ਸੜਕ ਸੁਰੱਖਿਆ ਫੋਰਸ ਇਹਦੇ ਨਾਲ ਜੋ ਐਕਸੀਡੈਂਟ ਦੀ ਦਰ ਆ ਉਹਨੂੰ ਘਟਾਉਣਾ ਤੇ ਲਗਭਗ ਪੰਜਾਬ ਚ 18 ਮੌਤਾਂ ਹੁੰਦੀਆਂ ਨੇ ਇੱਕ ਦਿਨ ਚ ਤੇ ਉਹਦੇ ਨਾਲ ਜਿਹੜੇ ਬਹੁਤ ਨੁਕਸਾਨ ਹੋ ਰਿਹਾ ਪੋਪੂਲੇਸ਼ਨ ਦਾ ਇਕਨੋਮਿਕ ਚ ਵੀ ਹੋ ਰਿਹਾ ਉਹਦੋਂ ਘਟਾਉਣਾ ਹੀ ਸਾਡੇ ਲਈ ਪਹਿਲੀ ਮੁਹਿੰਮਾ ਹੈ ਤੇ ਐਕਸੀਡੈਂਟ ਦੇ ਜਿਹੜੇ ਸੜਕ ਤੇ ਮਤਲਬ ਰੋਡ ਤੇ ਸਾਈਡ ਤੇ ਪਾਰਕਿੰਗ ਲਾ ਲੈਂਦੇ ਨੇ ਇਸ ਟਰੱਕ ਉਹਨਾਂ ਕਰਕੇ ਰਾਤ ਨੂੰ ਬਹੁਤ ਪ੍ਰੇਸ਼ਾਨੀ ਆਉਂਦੀ ਆ ਮਤਲਬ ਐਕਸੀਡੈਂਟ ਉਹਦੇ ਕਰਕੇ ਜ਼ਿਆਦਾ ਹੁੰਦੇ ਨੇ ਕਿ ਤੇ ਅਸੀਂ ਪੈਟਰੋਲਿੰਗ ਕਰਦੇ ਆਂਗੇ ਤੇ ਉਹਦੇ ਕਰਕੇ ਪੈਟਰੋਲਿੰਗ ਕਰਦੇ ਸਮੇਂ ਜੋ ਵੀ ਸਾਨੂੰ ਟਰੱਕ ਦੀਂਦਾਗਾ ਤੇ ਉਹਨੂੰ ਅਸੀਂ ਸਾਈਡ ਤੇ ਕਰਵਾਉਂਦੇ ਆਂਗਾ ਵੀ ਇਹ ਹਾਦਸੇ ਦਾ ਕਾਰਨ ਨਾ ਬਣ ਸਕੇ ਡਾਇਲ ਨੰਬਰ 112 ਸਾਰੀ ਗੱਡੀ 112 ਡਾਇਲ ਨੰਬਰ ਹੈ ਹਾਂਜੀ ਉਸ ਤੋਂ ਕੀ ਪਤਾ ਲੱਗਦਾ ਮੈਨੂੰ ਜਨ ਤੇ ਇਹ ਜਿਹੜਾ 112 ਡਾਇਲ ਨੰਬਰ 112 ਹੀ ਐਮਰਜੈਂਸੀ ਇਹ ਸਾਡਾ ਮਹਾਲੀ ਕੰਟਰੋਲ ਰੂਮ ਦਾ ਨੰਬਰ ਆਗਾ ਜਿਹੜਾ ਮਹਾਲੀ ਕੰਟਰੋਲ ਰੂਮ ਜਦੋਂ ਆਪਾਂ 112 ਡਾਇਲ ਕਰਦੇ ਆ ਮਹਾਲੀ ਕੰਟਰੋਲ ਰੂਮ ਆ ਫੋਨ ਜਾਂਦਾਗਾ ਤੇ ਉਹ ਸਾਡੇ ਪਟਿਆਲੇ ਜ਼ਿਲ੍ਹੇ ਦੇ ਜਿਹੜਾ ਕੰਟਰੋਲ ਰੂਮ ਆ ਉੱਥੇ ਸਾਰੀ ਇਨਫੋਰਮੇਸ਼ਨ ਦਿੰਦੇ ਨੇ ਵੀ ਕਿੱਥੇ ਐਕਸੀਡੈਂਟ ਹੋਇਆਗਾ ਕਿੱਥੇ ਹੋਇਆ ਉਹ ਸਾਨੂੰ ਕਰਕੇ ਫੋਨ ਇਤਲਾਹ ਦਿੰਦੇ ਨੇਗੇ ਜਾਂ ਫਿਰ ਰਾਗ ਗੀਰ ਵੀ ਦੱਸ ਦਿੰਦੇ ਨੇਗੇ ਵੀ ਐਕਸੀਡੈਂਟ ਕਿੱਥੇ ਹੋਇਆਗਾ ਤੇ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਜੋ ਵੀ ਸਹਾਇਤਾ ਦੀ ਲੋੜ ਆ ਫਸਟ ਏਡ ਦੇਣੀ ਜਾਂ ਕੋਈ ਹਸਪਤਾਲ ਪਹੁੰਚਾਉਣਾ ਐਂਬੂਲੈਂਸ ਨੂੰ ਕਰਕੇ ਜਾਂ ਕੋਈ ਸਕ੍ਰੀਨ ਨਾਲ ਉਹਨੂੰ ਸਾਈਡ ਤੇ ਕਰਨਾ ਗੱਡੀਆਂ ਨੂੰ ਸਚਾਰੂ ਤਰੀਕੇ ਨਾਲ ਜਿਹੜੀ ਟ੍ਰੈਫਿਕ ਆ ਉਹਨੇ ਚਲਾਉਣਾ ਇਹ ਸਾਡਾ ਮਕਸਦ ਹੈ ਸਰ ਮੇਰਾ ਨਾਮ ਹੈ ਕਨਸਟੇਬਲ ਜਗਦੀਸ਼ ਮਾਰ ਕਨਸਟੇਬਲ ਜਗਦੀਸ਼ ਮਾਰ ਜਗਦੀਸ਼ ਕੁਮਾਰ ਯਸ ਸਰ ਜਗਦੀਸ਼ ਕੁਮਾਰ ਤੁਸੀਂ ਜਿਹੜੀ SSC ਦੀ ਸਰਕਾਰ ਵੱਲੋਂ ਚੜਾਈ ਹੈ ਹਾਂਜੀ ਗੱਡੀਆਂ ਹਾਂਜੀ 21% ਇਹ ਅਰ ਬ੍ਰਿਜਨ ਵਾਸਤੇ ਹੈ ਹਾਂਜੀ ਇਹ ਬ੍ਰਿਜ ਨਾਲ ਇਫੈਕਟ ਕੀ ਦੇਗੀ ਸਰ ਇਹ ਮਤਲਬ ਸਾਰੀਆਂ ਗੱਡੀਆਂ 30-30 ਕਿਲੋਮੀਟਰ ਦੇ ਏਰੀਆ ਵਿੱਚ ਮਤਲਬ ਰੂਟ ਦਿੱਤਾ ਹੋਇਆ ਸਾਨੂੰ ਤੇ ਜਦੋਂ 30 ਕਿਲੋਮੀਟਰ ਦੇ ਏਰੀਆ ਵਿੱਚ ਕੋਈ ਐਕਸੀਡੈਂਟ ਵਗੈਰਾ ਹੋ ਜਾਂਦੇ ਆ ਜਾਂ ਸਾਨੂੰ ਕੋਈ ਖਬਰ ਮਿਲਦੀ ਹੈ ਕੰਟਰੋਲ ਰੂਮ ਤੋਂ ਵੀ ਉੱਥੇ ਹਾਦਸਾ ਹੋਇਆ ਕੋਈ ਸੜਕ ਤੇ ਅਸੀਂ ਮੌਕੇ ਤੇ ਪਹੁੰਚ ਕੇ ਤੇ ਜਿਹੜਾ ਵੀ ਕੋਈ ਹਾਦਸੇ ਵਿੱਚ ਕੋਈ ਸ਼ਿਕਾਰ ਹੋਇਆ ਬੰਦਾ ਉਹਨੂੰ ਅਸੀਂ ਮੌਕੇ ਤੇ ਆਪਣਾ ਜੋ ਵੀ ਫਰਸਟ ایڈ ਵਗੈਰਾ ਜੋ ਦੇ ਲੋਡ ਹੁੰਦੀ ਹੈ ਉਹ ਦੇ ਕੇ ਉਹਨੂੰ ਤੇ ਨਜ਼ਦੀਕੀ ਹਸਪਤਾਲ ਵਿੱਚ ਪਹੁੰਚਾਉਣ ਦੀ ਉਹ ਕਰਦੇ ਹਾਂ ਹੁਣ ਤੱਕ ਤੁਹਾਡੀ ਦੂਜੀ ਜਿਹੜੀ ਲੱਗੀ ਹੈ ਹਾਂਜੀ ਤੁਸੀਂ ਕਿੰਨੀ ਕਿ ਮਰੀਜ਼ਾਂ ਨੂੰ ਦੇ ਅੰਦਰ ਕਰਾਇਆ ਅਸੀਂ ਸਰ ਡਿਊਟੀ ਸਾਡੀ ਸਟਾਰਟ ਹੋਈ ਹੈ ਉਸ ਤੋਂ ਬਾਅਦ ਅਸੀਂ ਲਗਭਗ 6-7 ਕੇਸ ਇਹੋ ਜੇ ਆ ਗਏ ਜਿਨ੍ਹਾਂ ਦੇ ਮਤਲਬ ਅਸੀਂ मौके ਤੇ ਪਹੁੰਚ ਕੇ ਤੇ ਉਹਨਾਂ ਨੂੰ ਹਸਪਤਾਲ ਭੇਜਿਆ ਕਿੰਨੀ ਕੰਡਕਟਰਾਂ ਦੀ ਡਿਊਟੀ ਹੁੰਦੀ ਹੈ ਕਿੰਨੇ ਕਰਮਚਾਰੀ ਲੱਗੇ ਹੋਏ ਸਰ ਸਾਡੀ ਡਿਊਟੀ ਸਰ 24 ਘੰਟੇ ਹੈ ਜੀ 8-8 ਘੰਟੇ ਦੀ ਤਿੰਨ ਸ਼ਿਫਟਾਂ ਬਣੀਆਂ ਹੋਈਆਂ ਤੇ ਮਤਲਬ 8-8 ਘੰਟੇ ਬਾਅਦ ਅਸੀਂ ਦੋ ਕਾਂਸਟੇਬਲ ਦੋ ਮਹਿਲਾ ਸਿਪਾਈ ਤੇ ਅਸੀਂ ਦੋ ਫੋਰਸ ਤੇ ਅਸੀਂ ਵੀ 8 ਘੰਟੇ ਦੀ ਸ਼ਿਫਟ ਵਿੱਚ ਤਾਇਨਾਤ ਹੁੰਦੇ ਹਾਂ ਇੱਕ ਸਾਡੇ ਉੱਤੇ ਐਸਆਈ ਸਾਹਿਬ ਇੰਚਾਰਜ ਹੈਗੇ